ਸਰਬਜੀਤ ਕੌਰ ਪਤਨੀ ਜਸਪ੍ਰੀਤ ਸਿੰਘ ਵਾਸੀ ਢਿੱਲਵਾਂ, ਹੁਣ ਉਹ ਖੋਖਰਾਂ ਵਾਲੇ ਮਹੱਲੇ ਗਲੀ ਨੰਬਰ ਤਿੰਨ 'ਚ ਰਹਿੰਦੇ ਨੇ। ਇਹਨਾਂ ਦੇ ਛੋਟੇ ਤਿੰਨ ਬੱਚੇ ਸੀਗੇ। ਇਹ ਪ- ਅਹ ਜਸ ਸਰਬਜੀਤ ਕੌਰ ਹੈ ਜਿਹੜੀ, ਸ਼ਾਇਦ ਇਹਦਾ ਘਰ ਵਾਲਾ ਇਹਦੇ ਨਾਲ ਨਹੀਂ ਰਹਿੰਦਾ, ਅਲੱਗ ਰਹਿੰਦਾ। ਆਪਸੀ ਸੰਬੰਧ ਪਤਾ ਨਹੀਂ ਕਿਸ ਤਰ੍ਹਾਂ ਨੇ। ਅਹ ਇਹ ਔਰਤ ਜਿਹੜੀ ਹੈ ਥੋੜ੍ਹਾ ਗਰੀਬੀ ਕਰਕੇ ਇਹਨੇ ਬੱਚਿਆਂ ਨੂੰ ਉੱਥੇ ਬਿਠਾਤਾ, ਆਪ ਕਿਸੇ ਕੰਮ ਵਗੈਰਾ 'ਚ ਗਈ ਹੋਈ ਸੀ। ਸੋ ਸਾਡੀ ਪੁਲਿਸ ਪਾਰਟੀ ਜਿਹੜੀ ਪੈਟਰੋਲਿੰਗ ਪੀਸੀਆਰ ਪਾਰਟੀ ਚੱਲਦੀ ਹੈ, ਉਹ ਉਹਨਾਂ ਨੇ ਜਦੋਂ ਬੱਚਿਆਂ ਨੂੰ ਦੇਖਿਆ ਤੇ ਉਹਨਾਂ ਨੇ ਫਿਰ ਇਹਦੀ ਮਾਤਾ ਨੂੰ ਤਲਾਸ਼ ਕੇ ਇਹਦੇ ਘਰ ਜਾ ਕੇ ਬੱਚਿਆਂ ਨੂੰ ਜਿਹੜਾ ਉਹਦੇ ਸਪੁਰਦ ਕਰਤਾ ਸੀ ਔਰ ਉਹਦੀ ਹਾਲਾਤਾਂ ਨੂੰ ਦੇਖਦੇ ਹੋਏ ਸੀਡੀਪੀਓ ਫਰੀਦਕੋਟ ਨਾਲ ਬੱਚਿਆਂ ਦੀ ਤੇ ਉਹਦੀ ਹੈਲਪ ਵਾਸਤੇ ਕੰਟੈਕਟ ਕਰਾਤਾ ਸੀ, ਜਿਨ੍ਹਾਂ ਨੇ ਉਹਨਾਂ ਨੂੰ ਰਿਕਾਰਡ ਮੰਗ ਲਿਆ ਹੈਗਾ ਕਿ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ।
ਸਰ, ਇੱਕ ਆਰਥਿਕ ਤੰਗੀ ਦਾ ਹਵਾਲਾ ਦਿੱਤਾ ਗਿਆ ਸੀ ਉਹਦੀ ਮਾਤਾ ਨੂੰ ਕਿ ਆਰਥਿਕ ਤੰਗੀ ਦੇ ਚੱਲਦੇ ਬੱਚਿਆਂ ਨੂੰ ਉੱਥੋਂ ਛੱਡਿਆ ਗਿਆ ਸੀ।
ਅ, ਇਸ ਤਰ੍ਹਾਂ ਦੀ ਕੋਈ ਬਹੁਤੀ ਨਹੀਂ ਹੈ, ਇਹ ਮਾਮੂਲੀ ਦਿਸ ਰਿਹਾ ਹੈਗਾ ਕਿ ਜਿਹੜੀ ਔਰਤ ਇਕੱਲੀ ਹੈ, ਉਹ ਕਿਸੇ ਕੰਮ ਦੀ ਮਜਬੂਰੀ ਦੀ ਹਾਲਤ 'ਚ ਕਿਸੇ ਕੰਮ ਵਗੈਰਾ ਦੀ ਭਾਲ 'ਚ ਗਈ ਹੋਏਗੀ। ਹੋ ਸਕਦਾ ਹੈ ਬੱਚੇ ਉਹਨੇ ਉੱਥੇ ਬਿਠਾਤੇ ਹੋਣ, ਪਰ ਜਿਹੜਾ ਉਹਨੂੰ ਜਿਹੜਾ ਬਿਲਕੁਲ ਛੱਡ ਦੇਣ ਵਾਲੀ ਗੱਲ ਨਹੀਂ ਉਹਨੇ ਕਹੀ। ਉਹ ਉਹਨੇ ਦੱਸਿਆ ਕਿ ਮੈਂ ਮੇਰੇ ਕੋਲ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਮੈਂ ਕੰਮ ਵਗੈਰਾ 'ਚ ਗਈ ਸੀ, ਇਸ ਕਰਕੇ ਬੱਚੇ ਇਕੱਲੇ ਰਹਿ ਗਏ ਸੀ। ਸਰਬਜੀਤ ਕੌਰ ਪਤਨੀ ਜਸਪ੍ਰੀਤ ਸਿੰਘ ਵਾਸੀ ਢਿੱਲਵਾਂ, ਹੁਣ ਉਹ ਖੋਖਰਾਂ ਵਾਲੇ ਮਹੱਲੇ ਗਲੀ ਨੰਬਰ ਤਿੰਨ 'ਚ ਰਹਿੰਦੇ ਨੇ। ਇਹਨਾਂ ਦੇ ਛੋਟੇ ਤਿੰਨ ਬੱਚੇ ਸੀਗੇ। ਇਹ ਪ- ਅਹ ਜਸ ਸਰਬਜੀਤ ਕੌਰ ਹੈ ਜਿਹੜੀ, ਸ਼ਾਇਦ ਇਹਦਾ ਘਰ ਵਾਲਾ ਇਹਦੇ ਨਾਲ ਨਹੀਂ ਰਹਿੰਦਾ, ਅਲੱਗ ਰਹਿੰਦਾ। ਆਪਸੀ ਸੰਬੰਧ ਪਤਾ ਨਹੀਂ ਕਿਸ ਤਰ੍ਹਾਂ ਨੇ। ਅਹ ਇਹ ਔਰਤ ਜਿਹੜੀ ਹੈ ਥੋੜ੍ਹਾ ਗਰੀਬੀ ਕਰਕੇ ਇਹਨੇ ਬੱਚਿਆਂ ਨੂੰ ਉੱਥੇ ਬਿਠਾਤਾ, ਆਪ ਕਿਸੇ ਕੰਮ ਵਗੈਰਾ 'ਚ ਗਈ ਹੋਈ ਸੀ। ਸੋ ਸਾਡੀ ਪੁਲਿਸ ਪਾਰਟੀ ਜਿਹੜੀ ਪੈਟਰੋਲਿੰਗ ਪੀਸੀਆਰ ਪਾਰਟੀ ਚੱਲਦੀ ਹੈ, ਉਹ ਉਹਨਾਂ ਨੇ ਜਦੋਂ ਬੱਚਿਆਂ ਨੂੰ ਦੇਖਿਆ ਤੇ ਉਹਨਾਂ ਨੇ ਫਿਰ ਇਹਦੀ ਮਾਤਾ ਨੂੰ ਤਲਾਸ਼ ਕੇ ਇਹਦੇ ਘਰ ਜਾ ਕੇ ਬੱਚਿਆਂ ਨੂੰ ਜਿਹੜਾ ਉਹਦੇ ਸਪੁਰਦ ਕਰਤਾ ਸੀ ਔਰ ਉਹਦੀ ਹਾਲਾਤਾਂ ਨੂੰ ਦੇਖਦੇ ਹੋਏ ਸੀਡੀਪੀਓ ਫਰੀਦਕੋਟ ਨਾਲ ਬੱਚਿਆਂ ਦੀ ਤੇ ਉਹਦੀ ਹੈਲਪ ਵਾਸਤੇ ਕੰਟੈਕਟ ਕਰਾਤਾ ਸੀ, ਜਿਨ੍ਹਾਂ ਨੇ ਉਹਨਾਂ ਨੂੰ ਰਿਕਾਰਡ ਮੰਗ ਲਿਆ ਹੈਗਾ ਕਿ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ।
ਸਰ, ਇੱਕ ਆਰਥਿਕ ਤੰਗੀ ਦਾ ਹਵਾਲਾ ਦਿੱਤਾ ਗਿਆ ਸੀ ਉਹਦੀ ਮਾਤਾ ਨੂੰ ਕਿ ਆਰਥਿਕ ਤੰਗੀ ਦੇ ਚੱਲਦੇ ਬੱਚਿਆਂ ਨੂੰ ਉੱਥੋਂ ਛੱਡਿਆ ਗਿਆ ਸੀ।
ਅ, ਇਸ ਤਰ੍ਹਾਂ ਦੀ ਕੋਈ ਬਹੁਤੀ ਨਹੀਂ ਹੈ, ਇਹ ਮਾਮੂਲੀ ਦਿਸ ਰਿਹਾ ਹੈਗਾ ਕਿ ਜਿਹੜੀ ਔਰਤ ਇਕੱਲੀ ਹੈ, ਉਹ ਕਿਸੇ ਕੰਮ ਦੀ ਮਜਬੂਰੀ ਦੀ ਹਾਲਤ 'ਚ ਕਿਸੇ ਕੰਮ ਵਗੈਰਾ ਦੀ ਭਾਲ 'ਚ ਗਈ ਹੋਏਗੀ। ਹੋ ਸਕਦਾ ਹੈ ਬੱਚੇ ਉਹਨੇ ਉੱਥੇ ਬਿਠਾਤੇ ਹੋਣ, ਪਰ ਜਿਹੜਾ ਉਹਨੂੰ ਜਿਹੜਾ ਬਿਲਕੁਲ ਛੱਡ ਦੇਣ ਵਾਲੀ ਗੱਲ ਨਹੀਂ ਉਹਨੇ ਕਹੀ। ਉਹ ਉਹਨੇ ਦੱਸਿਆ ਕਿ ਮੈਂ ਮੇਰੇ ਕੋਲ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਮੈਂ ਕੰਮ ਵਗੈਰਾ 'ਚ ਗਈ ਸੀ, ਇਸ ਕਰਕੇ ਬੱਚੇ ਇਕੱਲੇ ਰਹਿ ਗਏ ਸੀ। ਸਰਬਜੀਤ ਕੌਰ ਪਤਨੀ ਜਸਪ੍ਰੀਤ ਸਿੰਘ ਵਾਸੀ ਢਿੱਲਵਾਂ, ਹੁਣ ਉਹ ਖੋਖਰਾਂ ਵਾਲੇ ਮਹੱਲੇ ਗਲੀ ਨੰਬਰ ਤਿੰਨ 'ਚ ਰਹਿੰਦੇ ਨੇ। ਇਹਨਾਂ ਦੇ ਛੋਟੇ ਤਿੰਨ ਬੱਚੇ ਸੀਗੇ। ਇਹ ਪ- ਅਹ ਜਸ ਸਰਬਜੀਤ ਕੌਰ ਹੈ ਜਿਹੜੀ, ਸ਼ਾਇਦ ਇਹਦਾ ਘਰ ਵਾਲਾ ਇਹਦੇ ਨਾਲ ਨਹੀਂ ਰਹਿੰਦਾ, ਅਲੱਗ ਰਹਿੰਦਾ। ਆਪਸੀ ਸੰਬੰਧ ਪਤਾ ਨਹੀਂ ਕਿਸ ਤਰ੍ਹਾਂ ਨੇ। ਅਹ ਇਹ ਔਰਤ ਜਿਹੜੀ ਹੈ ਥੋੜ੍ਹਾ ਗਰੀਬੀ ਕਰਕੇ ਇਹਨੇ ਬੱਚਿਆਂ ਨੂੰ ਉੱਥੇ ਬਿਠਾਤਾ, ਆਪ ਕਿਸੇ ਕੰਮ ਵਗੈਰਾ 'ਚ ਗਈ ਹੋਈ ਸੀ।
ਸੋ ਸਾਡੀ ਪੁਲਿਸ ਪਾਰਟੀ ਜਿਹੜੀ ਪੈਟਰੋਲਿੰਗ ਪੀਸੀਆਰ ਪਾਰਟੀ ਚੱਲਦੀ ਹੈ, ਉਹ ਉਹਨਾਂ ਨੇ ਜਦੋਂ ਬੱਚਿਆਂ ਨੂੰ ਦੇਖਿਆ ਤੇ ਉਹਨਾਂ ਨੇ ਫਿਰ ਇਹਦੀ ਮਾਤਾ ਨੂੰ ਤਲਾਸ਼ ਕੇ ਇਹਦੇ ਘਰ ਜਾ ਕੇ ਬੱਚਿਆਂ ਨੂੰ ਜਿਹੜਾ ਉਹਦੇ ਸਪੁਰਦ ਕਰਤਾ ਸੀ ਔਰ ਉਹਦੀ ਹਾਲਾਤਾਂ ਨੂੰ ਦੇਖਦੇ ਹੋਏ ਸੀਡੀਪੀਓ ਫਰੀਦਕੋਟ ਨਾਲ ਬੱਚਿਆਂ ਦੀ ਤੇ ਉਹਦੀ ਹੈਲਪ ਵਾਸਤੇ ਕੰਟੈਕਟ ਕਰਾਤਾ ਸੀ, ਜਿਨ੍ਹਾਂ ਨੇ ਉਹਨਾਂ ਨੂੰ ਰਿਕਾਰਡ ਮੰਗ ਲਿਆ ਹੈਗਾ ਕਿ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ।
ਸਰ, ਇੱਕ ਆਰਥਿਕ ਤੰਗੀ ਦਾ ਹਵਾਲਾ ਦਿੱਤਾ ਗਿਆ ਸੀ ਉਹਦੀ ਮਾਤਾ ਨੂੰ ਕਿ ਆਰਥਿਕ ਤੰਗੀ ਦੇ ਚੱਲਦੇ ਬੱਚਿਆਂ ਨੂੰ ਉੱਥੋਂ ਛੱਡਿਆ ਗਿਆ ਸੀ।
ਅ, ਇਸ ਤਰ੍ਹਾਂ ਦੀ ਕੋਈ ਬਹੁਤੀ ਨਹੀਂ ਹੈ, ਇਹ ਮਾਮੂਲੀ ਦਿਸ ਰਿਹਾ ਹੈਗਾ ਕਿ ਜਿਹੜੀ ਔਰਤ ਇਕੱਲੀ ਹੈ, ਉਹ ਕਿਸੇ ਕੰਮ ਦੀ ਮਜਬੂਰੀ ਦੀ ਹਾਲਤ 'ਚ ਕਿਸੇ ਕੰਮ ਵਗੈਰਾ ਦੀ ਭਾਲ 'ਚ ਗਈ ਹੋਏਗੀ। ਹੋ ਸਕਦਾ ਹੈ ਬੱਚੇ ਉਹਨੇ ਉੱਥੇ ਬਿਠਾਤੇ ਹੋਣ, ਪਰ ਜਿਹੜਾ ਉਹਨੂੰ ਜਿਹੜਾ ਬਿਲਕੁਲ ਛੱਡ ਦੇਣ ਵਾਲੀ ਗੱਲ ਨਹੀਂ ਉਹਨੇ ਕਹੀ। ਉਹ ਉਹਨੇ ਦੱਸਿਆ ਕਿ ਮੈਂ ਮੇਰੇ ਕੋਲ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਮੈਂ ਕੰਮ ਵਗੈਰਾ 'ਚ ਗਈ ਸੀ, ਇਸ ਕਰਕੇ ਬੱਚੇ ਇਕੱਲੇ ਰਹਿ ਗਏ ਸੀ।